ਮਹਾਰਾਜ ਸ਼੍ਰੀਮਾਨ 108 ਸੰਤ ਬਾਬਾ ਬੁੱਧ ਪ੍ਰਕਾਸ਼ ਜੀ ਟੱਲੇ ਵਾਲੇ, ਲੰਗਰ ਸੇਵਾ ਕਮੇਟੀ ਏਮਜ ਹਸਪਤਾਲ, ਪਿੰਡ ਕੋਠੇ ਚੇਤ ਸਿੰਘ ਵਾਲੇ, ਕੋਠੇ ਕੌਰ ਸਿੰਘ ਵਾਲੇ, ਅਬਲੂ ਕੋਠੇ ਲਾਲ ਸਿੰਘ ਵਾਲੇ, ਮਹਿਮਾ ਸਰਕਾਰੀ ਸਵਾਈ ਮਹਿਮਾ, ਸਰਜਾ ਮਹਿਮਾ, ਕੋਠੇ ਲਾਲ ਵਾਲੇ, ਕੋਠੇ ਸੰਧੂਆਂ ਵਾਲੇ, ਅਬਲੂ ਪਿੰਡ ਭਲਾਈਆਣਾ, ਸਾਹਿਬ ਚੰਦ, ਕਿਲੀ ਭਿੱਸੀਆਣਾ, ਕੋਟ ਭਾਈ ਤੇ ਇਲਾਕੇ ਦੀਆਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸ਼ੁੱਕਰਵਾਰ ਨੂੰ ਏਮਜ ਹਸਪਤਾਲ ਵਿੱਚ ਲੰਗਰ ਦੀ ਸੇਵਾ ਕੀਤੀ ਜਾਂਦੀ ਹੈ। ਇਹ ਸੇਵਾ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਸੇਵਾ ਚੱਲ ਰਹੀ ਹੈ, ਜੋ ਕਿ ਹਰ ਸ਼ੁੱਕਰਵਾਰ ਨੂੰ ਏਮਜ ਹਸਪਤਾਲ ਦੇ ਵਿੱਚ ਸੇਵਾ ਲੱਗਦੀ ਹੈ। ਇੱਧਰ ਸੇਵਾਦਾਰ ਲੱਸੀ ਦਾ ਲੰਗਰ ਚਲਾਈ ਜਾਂਦੇ ਆ, ਨਾਲ ਲੱਸੀ ਵੀ ਹੈ, ਪ੍ਰਸ਼ਾਦਾ ਸੇਵਾਦਾਰ ਸੇਵਾ ਕਰੀ ਜਾਂਦੇ ਹਨ। ਸਾਰੇ ਸੇਵਾਦਾਰ।